ਲੋ ਵੀ ਭਰਾਵੋ, ਮਹਿਲਾ ਚੌਕ ਆਏ ਹੋਏ ਆ ਤੇ ਬਾਈ ਬਿੱਟੂ ਦੇ ਘਰੇ ਆਏ ਹੋਏ ਆ। ਦੀਵਾਲੀ ਆ ਗਈ ਨੇੜੇ, ਬਾਈ ਨੇ ਡਿਸਕਾਊਂਟ ਵੱਡੇ ਕਰਤੇ ਦੀਵਾਲੀ ਕਰਕੇ। ਸਵਰਾਜ 969 ਕਿੰਨਾ ਮਾਡਲ?
969, 2022 ਮਾਡਲ, ਬਗੈਰ CRD ਤੋਂ।
ਬਗੈਰ CRD ਤੋਂ, ਸਾਰਾ ਓਰੀਜਨਲ ਆ ਬਾਈ।
ਮੈਂ ਕਹਿਣਾ ਕਿਤੇ ਯਾਰ, ਆਪਣੇ ਇੱਕ ਹੋਰ ਆ ਵੀਡੀਓ ਰਾਹੀਂ ਦੱਸਦਾ, ਕਿਸੇ ਟਰੈਕਟਰ ਦੇ ਕੰਪਾਊਂਡ ਪਾਲਸ ਹੋਵੇ, ਕਿਸੇ ਟਰੈਕਟਰ ਦੇ ਰੰਗ ਹੋਵੇ, ਕੋਈ ਟਰੈਕਟਰ ਖੋਲਿਆ ਹੋਵੇ, ਜਿੰਨੀ ਚੀਜ਼ ਉਨੀ ਕਹਿ ਕੇ ਦੇਵਾਂਗੇ।
ਅੱਛਾ, ਜਿੰਨੀ ਹੋਊਗੀ ਉਨੀ ਨਿਕਲੂ।
ਹਾਂ, ਉਨੀ ਨਿਕਲੂ।
ਹੁਣ ਰੇਟ ਕੀ ਹੈ ਇਹਦਾ?
ਰੇਟ ਤਾਂ ਆਪਾਂ ਇਹਦਾ 8 ਲੱਖ ਤੇ 15,000 ਮੰਗਦੇ ਆ, ਪਰ ਦੀਵਾਲੀ ਆਫਰ ਉਹਦਾ ਕਹਿਣਾ ਅੱਜ ਵੱਡੀ ਦੇਤੇ ਬਾਈ ਨੇ।
ਕਿੰਨਾ ਦੇਤਾ ਫਿਰ?
8 ਦਾ ਕਰਦੇ ਪੂਰੇ ਦਾ।
10,000 ਹੋਰ ਕਰ ਦੇ ਮੇਰਾ।
ਚਾ ਕੋਈ ਚੱਕਰ ਨਹੀਂ।
ਲਓ ਵੀ 790 ਦਾ ਇਹ ਬਣ ਜੂ। ਤੇ ਜਿਹੜਾ ਇੱਧਰ ਖੜਾ ਹੈਗਾ ਫਾਰਮ ਟਰੈਕ 60, ਇਹ
60, ਝੋਟੇ ਗੇਰ ਵਾਲਾ T20।
ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ ਲੱਗਿਆ, ਨਵਾਂ ਟਰੈਕਟਰ ਜਮਾ ਤੋਹਫਾ।
ਮਾਡਲ ਕਿੰਨਾ ਇਹ?
ਮਾਡਲ 18, 12ਵੇਂ ਮਹੀਨੇ ਦਾ 18 ਦੇ ਵੀ।
12ਵੀਂ ਦਾ, ਫਿਰ ਤਾਂ 19 ਮੰਨ ਕੇ ਚੱਲੀ।
ਹਾਂ, 19 ਮੰਨੋ।
ਰੇਟ ਕੀ ਹੈ ਇਹਦਾ?
ਰੇਟ ਇਹਦਾ ਹੈਗਾ 4 ਲੱਖ ਤੇ 80,000 ਰੁਪਿਆ।
ਪੂਰਿਆਂ ਚ ਕਰੇਗਾ ਦੀਵਾਲੀ ਕਰਕੇ 4.5 ਚ?
ਨਾ, ਥੋੜਾ ਜਿਹਾ ਉੱਪਰ ਕਰ, ਥੋੜਾ ਜਿਹਾ।
ਹੁਣ ਨਿਕਲ ਗਿਆ ਮੂੰਹ ਚੋਂ।
ਨਾ ਨਾ, ਥੋੜਾ ਜਿਹਾ ਕਰ ਦੇ, ਮਾਰੇ ਜਾਵਾਂਗੇ ਇੰਨੇ ਤੇ।
ਕਿੰਨੇ?
60,000 ਦਾ ਕਰ ਦੇ ਬਸ।
ਚਾ 55 ਦਾ ਕਰਤਾ।
ਕਰਤਾ ਬਸ।
ਲਓ ਆ 60 55, ਇਹ ਕਿੰਨਾ ਮਾਡਲ ਆ?
ਇਹ 2017 ਮਾਡਲ ਹੈ।
17 ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ ਲੱਗਿਆ ਹੈ, ਛਾਤਰੀ ਦੇਵਾਂਗੇ ਹਰੇਕ ਟਰੈਕਟਰ ਨਾਲ।
ਅੱਛਾ, ਛਤਰੀ ਹਰੇਕ ਟਰੈਕਟਰ ਤੇ ਲਾ ਕੇ ਦਵਾਂਗੇ।
ਹਰੇਕ ਨਾਲ ਮਿਲੂਗੀ।
ਦੀਵਾਲੀ ਗਿਫਟ ਹੀ ਮੰਨ ਲਓ ਉਹ ਵੀ।
ਦੀਵਾਲੀ ਗਿਫਟ ਹੀ ਮੰਨ ਲਓ ਬਸ।
ਇਹਦਾ ਰੇਟ ਕੀ ਹੈ?
4.25 ਰੇਟ ਕਰਦੇ ਆ।
ਪੂਰੇ 4 ਦਾ।
ਬਸ ਕਹੇ ਤਾਂ ਧਰਮੇ, ਅੱਜ ਤੇਰੀ ਲਟਾਉਣੀ ਨਹੀਂ ਤਾਂ ਇੱਕ ਮੇਲਾ ਲੁੱਟਣਾ ਅੱਜ।
ਆ ਕਿੰਨਾ ਮਾਡਲ ਆ? 60 55
60 55, ਝੋਟੇ ਗੇਰ ਵਾਲਾ ਇਹ।
ਕਿੰਨਾ ਮਾਡਲ ਆ?
ਮਾਡਲ ਹੈਗਾ 2020, ਨਾਲ ਦੇ ਟਾਇਰ ਨੇ, 950 ਘੰਟੇ ਚੱਲਿਆ ਹੋਇਆ।
ਕਹਿ ਨਾ, ਰੇਟ ਦੱਸ ਦੇ ਫਿਰ ਹੁਣ।
ਰੇਟ ਇਹਦਾ 6 ਲੱਖ ਤੇ 15,000।
15,000 ਤਾਂ ਮੈਂ ਚੱਕਤਾ ਉੱਪਰਲਾ ਉਹਦਾ, ਹੁਣ ਤੂੰ ਕਿੰਨਾ ਚੱਕੇਂਗਾ ਇਹ ਚੋਂ?
ਹਾਂ, ਨਾ ਤੂੰ 5-4 ਹਜ਼ਾਰ ਹੋਰ ਘਟਾ ਦੇ।
90 ਕਹਿਣਾ।
ਬਸ ਕਹਿ ਦੇ 90।
ਲੈ ਆ ਜਿਹੜਾ ਸਵਰਾਜ ਖੜਾ 735, ਇਹ ਕਿੰਨਾ ਮਾਡਲ ਆ?
ਇਹ 2004 ਮਾਡਲ ਹੈ, ਇਹ ਤਾਂ 24 ਮਾਡਲ ਆਏ ਮੰਨ ਲੈ ਧਰਮੇ।
ਰੇਟ ਦੱਸ ਫਿਰ ਇਹਦਾ।
ਰੇਟ ਇਹਦਾ 2.5 ਲੱਖ ਰੁਪਈਆ।
2.25 ਦਾ ਦੀਵਾਲੀ।
ਦੀਵਾਲੀ ਆਫਰ ਅੱਜ ਧਰਮੇ ਤੇਰੀ, ਉਹਦਾ ਕਹਿਣਾ ਇੱਕ ਬੋਲੇ ਪਕਾਉਣੇ ਨੇ ਅੱਜ।
ਸਵਰਾਜ 744
744,
ਕਿੰਨਾ ਮਾਡਲ ਆ?
2016 ਮਾਡਲ ਚ 65,000 ਦੇ ਟਾਇਰ ਨੇ, ਸੌਦੇ ਤੋਂ ਬਾਅਦ ਵੀ ਬੰਦਾ 65,000 ਦੇ ਲਾ ਸਕਦਾ।
ਰੇਟ ਦੱਸ ਫਿਰ ਇਹਦਾ।
ਰੇਟ ਇਹਦਾ ਹੈਗਾ 85,000 ਰੁਪਈਆ।
ਕਿੰਨਾ? 85, 485, ਪੂਰੇ 4.5 ਚ।
485। ਹਾਂ, ਨਾ 4.5 ਚ ਮਾਰੇ ਜਾਵਾਂਗੇ।
ਹੋਰ ਕਿੰਨਾ?
ਇਹਦਾ ਬਾਈ ਨੇ ਕਿਹਾ ਸੀ ਜਿੰਨੇ ਦਾ 75,000 ਦਾ ਜੈਸ ਨੋ ਬਸ ਕਰ ਦੇ 5 17 ਹੋ ਗਿਆ ਬਸ।
ਤੇ 5 ਤਾਂ ਮੇਰੇ ਵਾਲਾ 470 ਦਾ। ਲਓ ਵੀ ਸੱਜਣੋ, ਆਜੋ ਕਰਾਂ ਮਹਿਲਾ ਚੌਂਕ ਤੇ ਉਹ ਦਿੱਲੀ ਵਾਲਾ ਰੋਡ ਸਾਹਮਣੇ ਆ, ਉਹਦੇ ਰੋਡ ਦੇ ਉੱਤੇ ਆ ਨਾਲ ਸੂਆ ਹੈਗਾ, ਸੂਏ ਦੀ ਪਟੜੀ ਤੇ ਬਾਈ ਦਾ ਘਰ ਆ।
ਹਾਂ, ਸਾਹਮਣੇ ਰੋਡ ਤੇ।
ਤੇ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ।